ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਡੇ ਸੈਵਨ ਆ। ਡੇ ਸੈਵਨ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਪੈਂਟ ਪਲਾਜ਼ੋ। ਵੈਸੇ ਮੈਂ ਸ਼ਾਰਟ ਵੀਡੀਓ ਤੇ ਪਾਉਣੇ ਆ, ਪਰ ਅੱਜ ਮੈਂ ਲੌਂਗ ਵੀਡੀਓ ਤੇ ਬਣਾ ਰਹੀ ਹਾਂ ਪੈਂਟ ਪਲਾਜ਼ੋ ਦੀ ਕਟਿੰਗ, ਜਿਸ ਦੇ ਵਿੱਚ ਆਪਣੀ ਲੈਂਥ ਹੈਗੀ ਆ ਅਠੱਤੀ ਇੰਚ ਤੇ ਹਿੱਪ ਹੈਗੇ ਆ ਬਾਈ ਇੰਚ। ਬਾਈ ਇੰਚ ਦੇ ਹਾਫ ਗਿਆਰਾਂ ਇੰਚ, ਗਿਆਰਾਂ ਇੰਚ ਦੇ ਵਿੱਚ ਆਪਾਂ ਇੱਕ ਪਲੱਸ ਇੱਕ ਦੋ ਮਾਰਜਨ ਲੈ ਲਿਆ। ਅਠੱਤੀ ਇੰਚ ਲੈਂਥ ਦੇ ਵਿੱਚ ਢਾਈ ਇੰਚ ਆਪਾਂ ਨੀਚੇ ਮੂਰੀ ਦੀ ਮਾਰਜਨ ਲੈ ਲਾਂਗੇ ਤੇ ਢਾਈ ਇੰਚ ਹੀ ਬੈਲਟ ਦਾ ਮਾਰਜਨ ਲੈ ਲਾਂਗੇ। ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੇ ਪੈਂਟ ਪਲਾਜ਼ੋ ਦੀ ਕਟਿੰਗ। ਸਭ ਤੋਂ ਪਹਿਲਾਂ ਆਪਾਂ ਮੂਰੀ ਤੇ ਢਾਈ ਇੰਚ ਲਾਵਾਂਗੇ। ਦੋਨੋਂ ਸਾਈਡ ਢਾਈ ਇੰਚ ਲਾ ਕੇ ਆਪਾਂ ਇਹਨੂੰ ਕੀ ਹੈ, ਸਿੱਧੀ ਲਾਈਨ ਮਿਲਾ ਲਾਂਗੇ। ਸਿੱਧੀ ਲਾਈਨ ਮਿਲਾ ਕੇ ਹੁਣ ਆਪਾਂ ਇਹਦੀ ਲਵਾਂਗੇ ਲੈਂਥ। ਲੈਂਥ ਆਪਾਂ ਆਪਣੀ ਹੈਗੀ ਆ ਅਠੱਤੀ ਇੰਚ, ਅਠੱਤੀ ਇੰਚ ਲੈਂਥ ਹੈ। ਅਠੱਤੀ ਇੰਚ ਲੈਂਥ ਨੂੰ ਆਪਾਂ ਕੀ ਹੈ, ਲਾ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਢਾਈ ਇੰਚ ਐਕਸਟਰਾ ਮਾਰਜਨ ਲਾਵਾਂਗੇ ਫੋਲਡਿੰਗ ਵਾਸਤੇ, ਕਿਉਂਕਿ ਆਪਾਂ ਇਹਦੇ ਵਿੱਚ ਇਲਾਸਟਿਕ ਪਾਉਣੀ ਹੈ। ਇਹ ਆਪਾਂ ਸਾਰੇ 'ਚ ਹੀ ਇਲਾਸਟਿਕ ਪਾਵਾਂਗੇ। ਦੋਨੋਂ ਸਾਈਡ ਅਠੱਤੀ ਇੰਚ ਤੇ ਢਾਈ ਇੰਚ ਮਾਰਜਨ ਲਾ ਕੇ ਆਪਾਂ ਦੋਨਾਂ ਨਿਸ਼ਾਨੀਆਂ ਨੂੰ ਮਿਲਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਕੀ ਹੈ ਨਾ, ਦੋਨਾਂ ਨਿਸ਼ਾਨੀਆਂ ਨੂੰ ਮਿਲਾ ਲਾਂਗੇ। ਢਾਈ ਢਾਈ ਇੰਚ ਦੇ ਉੱਪਰ ਮਾਰਜਨ ਦੇ ਕੇ ਇਹ ਨਿਸ਼ਾਨੀਆਂ ਨੂੰ ਵੀ ਆਪਾਂ ਸਿੱਧਾ ਮਿਲਾ ਲਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਆਸਣ ਦੀ ਵੀ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਉੱਪਰੋਂ ਬੈਲਟ ਕਿੰਨੀ ਰੱਖੀ, ਖੁੱਲ੍ਹਾ, ਮਤਲਬ ਉੱਪਰਲੀ ਸਾਈਡ ਤੋਂ ਉੱਪਰਲੀ ਸਾਈਡ ਤੋਂ ਆਪਾਂ ਨੇ ਤੇਰਾਂ ਇੰਚ ਖੁੱਲ੍ਹਾ ਰੱਖਿਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਬਾਈ ਦਾ ਗਿਆਰਾਂ ਇੰਚ ਰੱਖ ਕੇ ਦੋ ਇੰਚ ਮਾਰਜਨ ਕਰਤਾ, ਤੇਰਾਂ ਇੰਚ ਹੋ ਗਿਆ ਇਹ। ਇਹ ਆਪਾਂ ਢਾਈ ਇੰਚ ਨਾਲ। ਹੁਣ ਆਪਾਂ ਆਸਣ ਦੀ ਗੱਲ ਕਰਦੇ ਹਾਂ। ਆਸਣ ਆਪਾਂ ਆਪਣੀ ਬਾਈ ਇੰਚ ਹਿੱਪ ਹੈ ਤਾਂ ਆਪਾਂ ਗਿਆਰਾਂ ਇੰਚ ਹਾਫ ਆਸਣ ਦੀ ਨਿਸ਼ਾਨੀ ਲਾ ਲਾਂਗੇ ਨੀਚੇ ਨੂੰ।
चोर के डर से चोरी कर लाया हूँ। हम्म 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 डर के पास खुला ही पड़ा।
ਇੱਧਰੋਂ ਆਪਾਂ ਤੇਰਾਂ ਇੰਚ ਹੀ ਰੱਖਾਂਗੇ।
और फिर मैंने क्या किया, एक दो तीन जहाज करके।
ਤੇਰਾਂ ਇੰਚ ਰੱਖ ਕੇ ਉੱਪਰ ਆਪਾਂ ਜਿਸ ਤਰ੍ਹਾਂ ਆਪਾਂ ਮੋਢੇ ਨੂੰ ਸਿੱਧਾ ਮਿਲਾ ਦਿੰਦੇ ਹਾਂ, ਉਸ ਤਰ੍ਹਾਂ ਆਪਾਂ ਤੇਰਾਂ ਇੰਚ ਲਾ ਕੇ ਉੱਪਰ ਤੱਕ ਸਿੱਧਾ ਮਿਲਾ ਦੇਣਾ। ਸਿੱਧਾ ਮਿਲਾ ਕੇ ਤੇ ਇੱਧਰੋਂ ਆਪਾਂ ਤਿੰਨ ਇੰਚ ਕੀ ਕਰਾਂਗੇ, ਐਕਸਟਰਾ ਰੱਖਾਂਗੇ। ਤਿੰਨ ਇੰਚ ਐਕਸਟਰਾ ਰੱਖ ਕੇ ਬਿਲਕੁਲ ਜਿਵੇਂ ਆਪਾਂ ਮੋਢੇ ਨੂੰ ਗੋਲਾਈ ਦਿੰਦੇ ਇਹਨੂੰ, ਉਹਨੂੰ ਆਪਾਂ ਥੋੜ੍ਹੀ ਜਿਹੀ ਡੂੰਘੀ ਗੋਲਾਈ ਦਿੰਦੇ, ਆਪਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਨਹੀਂ, ਇਹ ਆਪਾਂ ਨਹੀਂ ਦੇਣੀ, ਆਪਾਂ ਨੇ ਸਿਰਫ ਹਲਕੀ ਜਿਹੀ ਗੋਲਾਈ ਦੇਣੀ ਹੈ ਅਤੇ ਉੱਪਰ ਤੱਕ ਮਿਲਾ ਦੇਣਾ। ਇਹ ਤਾਂ ਹੋ ਗਈ ਆਪਣੀ ਆਸਣ ਦੀ ਗੋਲਾਈ। ਉਸ ਤੋਂ ਬਾਅਦ ਇਹ ਆਪਣੇ ਇੱਧਰੋਂ ਕੰਨੀ ਤੋਂ ਲੈ ਕੇ ਜਿੱਥੇ ਤੱਕ ਆਪਣੇ ਫਾਈਨਲ ਕੀਤਾ, ਆਪਣਾ ਸੋਲਾਂ ਇੰਚ ਤਿਆਰ ਹੋਇਆ, ਉਹਦਾ ਆਪਾਂ ਹਾਫ ਕੀ ਆ, ਅੱਠ ਇੰਚ। ਅੱਠ ਇੰਚ ਲਾ ਕੇ ਨੀਚੇ ਜਿੱਥੋਂ ਆਪਾਂ ਨੇ ਮੂਰੀ ਰੱਖਣੀ ਆ, ਉੱਥੋਂ ਵੀ ਆਪਾਂ ਕੰਨੀ ਤੋਂ ਲੈ ਕੇ ਅੱਠ ਤੱਕ ਦੀ ਨਿਸ਼ਾਨੀ ਲਾਤੀ। ਅੱਠ ਤੋਂ ਮੈਨੇ ਸੱਤ ਇੰਚ ਮੂਰੀ ਰੱਖਣੀ ਆ, ਸਾਢੇ ਤਿੰਨ ਇੰਚ ਇੱਧਰੋਂ ਅਤੇ ਸਾਢੇ ਤਿੰਨ ਇੰਚ ਹੀ ਉੱਧਰੋਂ ਕੀ ਆ ਆਪਾਂ ਨੇ ਮੂਰੀ ਦੀ ਨਿਸ਼ਾਨੀ ਲਾ ਲੈਣੀ। ਅੱਠ ਇੰਚ ਨਿਸ਼ਾਨੀ ਦੇ ਸਾਢੇ ਤਿੰਨ ਇੱਧਰੋਂ, ਸਾਢੇ ਤਿੰਨ ਉੱਧਰੋਂ ਨਿਸ਼ਾਨੀ ਲਾ ਕੇ ਹੁਣ ਆਪਾਂ ਫੂਟੇ ਦੇ ਨਾਲ ਆਪਾਂ ਇਹਦੀ ਕੀ ਆ, ਝੋਲੀ ਤੋਂ ਲੈ ਕੇ ਮੂਹਰੀ ਤੱਕ ਦੀ ਨਿਸ਼ਾਨੀ ਲਾ ਦੇਣੀ, ਜਿਹੜੀ ਆਪਣੀ ਸਿੱਧੀ ਸੀਨ ਆਉਂਦੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਪ੍ਰੋਪਰ ਗੁਲਾਈ ਦੇ ਨਾਲ ਲਗਾ ਲਾਂਗੇ। ਜਿਹੜੀ ਆਪਾਂ ਸਾਈਡ ਵਾਲੀ ਲਾਣੀ ਆ, ਉਹ ਵੀ ਆਪਾਂ ਫੁੱਟੇ ਦੇ ਨਾਲ ਹੀ ਲਾਵਾਂਗੇ। ਜਿਹੜੀ ਸਾਢੇ ਤਿੰਨ ਇੰਚ ਵਾਲੀ ਨਿਸ਼ਾਨੀ ਆ, ਉਹ ਤੋਂ ਉੱਪਰ ਤੱਕ ਆਪਾਂ ਇਹਨੂੰ ਵੀ ਕੀ ਆ ਗੁਲਾਈ ਦੇਵਾਂਗੇ। ਇਹਦੇ ਨਾਲ ਬਹੁਤ ਸੋਹਣੀ ਫਿਟਿੰਗ ਆਊ। ਜੇ ਆਪਾਂ ਇਹਨੂੰ ਇੰਚੀ ਟੇਪ ਨਾਲ ਲਾਉਣੇ ਆ, ਤਾਂ ਇੰਨੀ ਜ਼ਿਆਦਾ ਵਧੀਆ ਨਹੀਂ ਲੱਗਦੀ। ਹੁਣ ਆਪਾਂ ਇਹਦੀ ਕਰ ਲੈਂਦੇ ਹਾਂ ਕਟਿੰਗ। ਕਟਿੰਗ ਕਰਨ ਵਾਸਤੇ ਮੈਨੂੰ ਥੋੜ੍ਹਾ ਜਿਹਾ ਆਪਣਾ ਟੇਬਲ ਅੱਗੇ ਕਰਨਾ ਪਊਗਾ ਕਟਿੰਗ ਕਰਨ ਵਾਸਤੇ। ਚਲੋ ਜੀ, ਹੁਣ ਇਹਦੀ ਆਪਾਂ ਕਰ ਲੈਂਦੇ ਹਾਂ ਕਟਿੰਗ। ਕਟਿੰਗ ਦਾ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਉੱਪਰਲੇ ਦੋ ਪੱਲੇ ਨੇ ਆਸਣ ਵਾਲੀ ਸਾਈਡ, ਆਪਾਂ ਦੋ ਦੀ ਹੀ ਕਟਿੰਗ ਕਰਾਂਗੇ, ਕਿਉਂਕਿ ਜਿਹੜੇ ਨਿਚਲੇ ਦੋ ਨੇ ਉਹ ਆਪਣਾ ਐਕਸਟਰਾ ਮਾਰਜਨ ਨਾਲ ਕਟਿੰਗ ਹੋਵੇ, ਇਸ ਲਈ ਆਪਾਂ ਉੱਪਰਲੇ ਦੋ ਪੱਲਿਆਂ ਨੂੰ ਕਟਿੰਗ ਕਰ ਲਾਂਗੇ ਆਸਣ ਤੱਕ। ਆਸਣ ਤੱਕ ਕਟਿੰਗ ਕਰਕੇ ਉੱਪਰਲੀ ਕਟਿੰਗ ਆਪਾਂ ਬਾਅਦ 'ਚ ਕਰ ਦਿੰਦੇ ਹਾਂ, ਕਿਉਂਕਿ ਆਪਣੇ ਉੱਧਰਲੀ ਸਾਈਡੋਂ ਜਿਹੜੀ ਕੰਨੀ ਵਾਲੀ ਸਾਈਡ ਕਟਿੰਗ, ਉਹਨੂੰ ਆਪਾਂ ਚਾਰੇ ਪੱਲਿਆਂ ਦੀ ਕਰਾਂਗੇ। ਉਹ ਇਕੁਅਲ ਹੀ ਹੁੰਦੀ ਹੈ, ਉਹਦੀ ਕੋਈ ਵੱਧ ਨਹੀਂ ਹੁੰਦੀ, ਕੋਈ ਘੱਟ ਨਹੀਂ ਹੁੰਦੀ। ਦੋਨੋਂ ਦੋਨੋਂ ਸਾਈਡ ਦੀ ਹੀ ਚਾਰੋਂ ਪੱਲਿਆਂ ਦੀ ਇੱਕੋ ਜਿਹੀ ਹੀ ਕਟਿੰਗ ਹੁੰਦੀ। ਮੇਰੇ ਤੋਂ ਥੋੜ੍ਹੀ ਜਿਹੀ ਇੱਥੋਂ ਸੈੱਟ ਨਹੀਂ ਹੋਈ, ਆਪਾਂ ਨੂੰ ਥੋੜ੍ਹੀ ਜਿਹੀ ਕੱਟ ਕੇ ਸੈਟਿੰਗ ਕਰ ਦੇਣੀ। ਚਲੋ ਜੀ, ਹੁਣ ਆਪਾਂ ਆਸਣ ਦੀ ਵੀ ਕਟਿੰਗ ਕਰ ਦਿੰਦੇ ਉੱਪਰੋਂ। ਬਸ ਪਹਿਲੇ ਦੋ ਪੱਲਿਆਂ ਦੀ ਹੀ ਕਰਨੀ ਉੱਪਰਲਿਆਂ ਦੀ, ਫਰੰਟ ਵਾਲਿਆਂ ਦੀ, ਬੈਕ ਵਾਲਿਆਂ ਦੀ ਆਪਾਂ ਬਾਅਦ 'ਚ ਕਰਾਂਗੇ। ਕਟਿੰਗ ਕਰਕੇ ਆਪਾਂ ਅਠੱਤੀ ਇੰਚ ਵਾਲੇ 'ਤੇ ਨਹੀਂ ਕਟਿੰਗ ਕਰਨੀ, ਥੋੜ੍ਹੀ ਉੱਪਰ ਜਾ ਕੇ ਜਿਹੜਾ ਢਾਈ ਇੰਚ ਦਾ ਮਾਰਜਨ ਰੱਖਿਆ ਤੇ ਉੱਥੋਂ ਕਟਿੰਗ ਕਰਨੀ। ਚੰਗੀ ਤਰ੍ਹਾਂ ਕਟਿੰਗ ਕਰਕੇ ਜਿਹੜਾ ਐਕਸਟਰਾ ਕੱਪੜਾ ਉਹਨੂੰ ਆਪਾਂ ਸਾਈਡ ਕਰ ਦਾਂਗੇ, ਤਾਂ ਜੋ ਆਪਾਂ ਨੂੰ ਨਿਚਲੇ ਦੋ ਪੱਲੇ ਨੇ ਜਿਹੜੇ ਆਪਾਂ ਉਹਦੀ ਕਟਿੰਗ ਕਰਾਂਗੇ। ਬੈਕ ਵਾਲੇ ਪੱਲੇ ਨੂੰ ਆਪਾਂ ਦੋ ਇੰਚ ਵੱਧ ਮਾਰਜਨ ਨਾਲ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉੱਪਰੋਂ ਢਾਈ ਇੰਚ ਐਕਸਟਰਾ ਲਵਾਂਗੇ। ਪਹਿਲਾਂ ਢਾਈ ਇੰਚ ਆਪਾਂ ਫਰੰਟ ਵਾਲੇ ਦਾ ਲੈਤਾ ਤੇ ਹੁਣ ਆਪਾਂ ਢਾਈ ਇੰਚ ਬੈਕ ਵਾਲੇ ਦਾ ਹੋਰ ਵੀ ਐਕਸਟਰਾ ਲਵਾਂਗੇ। ਉਹ ਕਿਉਂ ਲਵਾਂਗੇ? ਕਿਉਂਕਿ ਜਿਹੜਾ ਆਪਣਾ ਬੈਕ ਵਾਲਾ ਪੱਲਾ ਉਹਨੂੰ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਰੱਖਾਂਗੇ ਝੋਲੀ ਵਾਲੀ ਸਾਈਡ ਤੋਂ, ਦੂਸਰੀ ਸਾਈਡ ਤੋਂ ਨਹੀਂ, ਸਿਰਫ ਝੋਲੀ ਵਾਲੀ ਸਾਈਡ ਤੋਂ ਦੋ ਇੰਚ ਵੱਧ ਰੱਖਾਂਗੇ ਅਤੇ ਇੱਧਰੋਂ ਤਿਰਸਾ ਮਾਰਾਂਗੇ। ਦੇਖੋ, ਆਪਾਂ ਪਹਿਲਾਂ ਦੋ ਇੰਚ ਮੂਹਰਲੇ ਪੱਲਿਆਂ ਨਾਲੋਂ ਵੱਧ ਰੱਖਿਆ ਅਤੇ ਉੱਪਰੋਂ ਵੀ ਦੋ ਇੰਚ ਵੱਧ ਰੱਖਿਆ। ਹੁਣ ਆਪਾਂ ਇਹਨੂੰ ਸਿੱਧਾ ਤਿਰਸਾ ਇਸ ਤਰ੍ਹਾਂ ਨਿਸ਼ਾਨੀ ਲਾਵਾਂਗੇ। ਸਮਝ ਆ ਗਈ? ਪਹਿਲਾਂ ਇੱਧਰੋਂ ਕੰਨੀ ਵਾਲੀ ਸਾਈਡ ਤੋਂ ਨਹੀਂ ਰੱਖਣਾ ਵੱਧ, ਦੂਸਰੀ ਸਾਈਡ ਤੋਂ ਵੱਧ ਰੱਖਣਾ। ਹੁਣ ਆਪਾਂ ਦੋ ਦੋ ਇੰਚ ਦਾ ਮਾਰਜਨ ਸਾਰੇ ਕਿਤੇ ਲਾਵਾਂਗੇ, ਸਿਰੇ ਤੋਂ ਲੈ ਕੇ ਆਸਣ ਤੋਂ ਲੈ ਕੇ ਮੂਹਰੇ ਤੱਕ ਦੋ ਦੋ ਇੰਚ ਦਾ ਲਾਵਾਂਗੇ।
ਬਿਲਕੁਲ ਸਹੀ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਦੋ ਇੰਚ ਰੱਖਾਂਗੇ, ਦੋ ਇੰਚ ਇੱਥੋਂ, ਦੋ ਹੀ ਇੱਥੋਂ, ਦੋ ਹੀ ਇੱਥੋਂ। ਸਾਰੀਆਂ ਕੀ ਨਿਸ਼ਾਨੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ ਤਾਂ ਆਪਾਂ ਨੂੰ ਕਟਿੰਗ ਲਈ ਆਸਾਨੀ ਆਊਗੀ। ਇਸ ਤਰ੍ਹਾਂ ਦੋ ਦੋ ਇੰਚ ਤੱਕ ਹੀ ਆਪਾਂ ਗੈਪ ਰੱਖਦੇ ਰੱਖਦੇ ਸਿਰੇ ਤੱਕ, ਮੂਹਰੀ ਤੱਕ ਲਗਾ ਲਾਂਗੇ। ਫਿਰ ਇਹਦੀ ਕਰ ਦਾਂਗੇ ਆਪਾਂ ਕਟਿੰਗ। ਮੂਹਰਲੇ ਪੱਲੇ ਦੋ ਇੰਚ ਘੱਟ ਤੇ ਬੈਕ ਵਾਲੇ ਦੋ ਇੰਚ ਫਰੰਟ ਵਾਲਿਆਂ ਨਾਲੋਂ ਜ਼ਿਆਦਾ ਕੱਟਾਂਗੇ। ਇਸ ਤਰ੍ਹਾਂ ਸਾਰੇ ਆਪਾਂ ਸਿਰੇ ਤੋਂ ਸਿਰੇ ਤੱਕ ਕਰਦੇ। ਹੁਣ ਆਪਾਂ ਕਰ ਦਾਂਗੇ ਇਹਦੀ ਕਟਿੰਗ। ਕਟਿੰਗ ਦੇਖਿਓ ਤੁਸੀਂ। ਬੈਕ ਵਾਲੇ ਪੱਲਿਆਂ ਦੀ ਕਟਿੰਗ ਹੋ ਰਹੀ ਹੈ। ਪਰਾਂ ਵਾਲੀ ਸਾਈਡ ਤੋਂ ਤਾਂ ਮੈਂ ਤੁਹਾਨੂੰ ਦੱਸਤਾ ਸੀ, ਕੰਨੀ ਵਾਲੀ ਸਾਈਡ ਤੋਂ ਚਾਰਾਂ ਦੀ ਇਕੱਠੀ ਹੋ ਰਹੀ ਸੀ। ਇੱਧਰੋਂ ਕੀ ਆ, ਦੋਨਾਂ ਦੀ ਅਲੱਗ-ਅਲੱਗ ਹੁੰਦੀ ਆ, ਕਿਉਂਕਿ ਬੈਕ ਵਾਲਾ ਪੱਲਾ ਜਿਹੜਾ ਉਹ ਫਰੰਟ ਵਾਲੇ ਨਾਲੋਂ ਦੋ ਇੰਚ ਵੱਧ ਕੱਟਿਆ ਜਾਂਦਾ। ਜਿਹੜਾ ਆਪਣਾ ਮਾਰਜਨ ਉਹ ਸਾਰਾ ਬੈਕ ਵਾਲੇ ਪੱਲੇ ਤੋਂ ਹੀ ਨਿਕਲਦਾ। ਦੇਖੋ, ਉੱਪਰ ਆ ਕੇ ਆਪਾਂ ਦੋ ਇੰਚ ਇੱਧਰੋਂ ਵੱਧ ਲੈ ਲਿਆ, ਉੱਧਰ ਆਪਾਂ ਕੀ ਆ, ਤਿਰਸਾ ਸਹੀ, ਮਤਲਬ ਉੱਧਰ ਸੇਮ ਹੀ ਰੱਖਣਾ ਇਸ ਤਰ੍ਹਾਂ। ਲਓ ਜੀ, ਇਹ ਆਪਣੀ ਪੈਂਟ ਪਲਾਜ਼ੋ ਦੀ ਕਟਿੰਗ ਹੋ ਗਈ ਭੈਣੇ। ਜੇ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। Thank.